ਦੇਖੋ, ਸਾਡਾ ਲਾਸਟ ਈਅਰ 8 ਤੋਂ 10 ਲੱਖ ਦਾ ਨੁਕਸਾਨ ਹੋ ਗਿਆ ਸੀਗਾ। ਜੇ ਆਪਾਂ ਫਰਨੀਚਰ ਦੀ ਗੱਲ ਕਰੀਏ, ਕੱਪੜਿਆਂ ਦੀ ਗੱਲ ਕਰੀਏ, ਬਲੈਂਕਟਸ ਦੀ ਗੱਲ ਕਰੀਏ, ਕਰਟਨਸ ਦੀ ਗੱਲ ਕਰੀਏ, ਛੋਟਾ ਮੋਟਾ ਬਹੁਤ ਸਮਾਨ ਹੋ ਜਾਂਦਾ ਹੈਗਾ, ਜਿਹੜਾ ਬਾਅਦ 'ਚ ਪਤਾ ਲੱਗਦਾ ਕਿ ਇਹ ਵੀ ਸੀਗਾ, ਇਹ ਵੀ ਸੀਗਾ, ਇਹ ਵੀ ਸੀਗਾ। ਪੈਸਾ ਜੇ ਕਿਸਾਨਾਂ ਉੱਤੇ ਖਰਚ ਰਹੀ ਹੈ, ਐਮਐਸਪੀ ਦੇ ਰਹੀ ਹੈ, ਉਹਨਾਂ ਨੂੰ ਸਾਰੀ ਫੈਸਿਲਿਟੀਜ਼ ਦੇ ਰਹੀ ਹੈ, ਸਿਰਫ ਕੱਲਾ ਬਿਜਲੀ ਬੋਰਡ ਦਾ ਹੀ ਜੇ 15-16 ਹਜ਼ਾਰ ਦਾ ਰਿਬੇਟ ਦਿੱਤੀ ਹੈ ਕਿਸਾਨਾਂ ਨੂੰ, ਤਾਂ ਅਸੀਂ ਤਾਂ ਟੈਕਸ ਪੇਅਰਸ ਹਾਂ, ਅਸੀਂ ਤਾਂ ਇਹ ਚਾਹ ਰਹੇ ਹਾਂ ਕਿ ਕੁਝ ਚਾਹੇ 4-500 ਕਰੋੜ ਪਟਿਆਲਾ ਡਿਸਟ੍ਰਿਕਟ ਦੇ ਉੱਪਰ ਹੀ ਖਰਚ ਕੇ ਜੇ ਪ੍ਰੋਪਰ ਬੰਨ ਬਣਾ ਜਾਂਦੇ, ਤਾਂ ਹੀ ਪਟਿਆਲਾ 1, ਪਟਿਆਲਾ 2 ਦੋਨੋਂ ਹੀ ਸੇਵ ਹੋ ਜਾਂਦੇ।
ਪਿਛਲੇ ਸਾਲ ਤੁਹਾਨੂੰ ਯਾਦ ਹੋਏਗਾ ਕਿ ਕਿਸ ਤਰ੍ਹਾਂ ਪਾਣੀ ਪਟਿਆਲਾ ਵਿੱਚ ਆਇਆ ਸੀ ਔਰ ਜਗ੍ਹਾ ਜਗ੍ਹਾ ਪਾਣੀ ਸੀਗਾ। ਹੁਣ ਲੋਕਾਂ ਨੇ ਇਸ ਤਰ੍ਹਾਂ ਦੀ ਦੀਵਾਰ ਬਣਾਈ ਹੈ, 2.5 ਤੇ 3 ਫੁੱਟ ਦੀ ਦੀਵਾਰ ਹੈ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇ ਤਿਆਰੀ ਹੋ ਚੁੱਕੀ ਹੈ। ਬਾਰਿਸ਼ ਔਰ ਮੀਂਹ ਦਾ ਮੌਸਮ ਹੋ ਗਿਆ ਹੈ, ਲੇਕਿਨ ਮੀਂਹ ਇੰਨਾ ਪਿਆ ਨਹੀਂ ਹੈ। ਸਾਡੇ ਨਾਲ ਇਸ ਵਕਤ ਹੈ ਅਦਿੱਤਿਆ ਤੇ ਅੰਜਨਾ। ਤੁਸੀਂ ਦੱਸੋ ਕਿਸ ਤਰ੍ਹਾਂ ਦੀ ਤਿਆਰੀ ਤੁਸੀਂ ਕੀਤੀ ਹੈ? ਇੱਥੇ ਓਪਨ ਗੇਟ ਹੈਗਾ ਔਰ ਪਿੱਛੇ ਤੁਹਾਡਾ ਮੇਨ ਡੋਰ ਹੈ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ?
ਅਸੀਂ ਇੱਥੇ ਇੱਕ ਲੋਹੇ ਦਾ ਫਲੱਡ ਗੇਟ ਬਣਾ ਰਹੇ ਹਾਂ ਤੇ ਉਹ ਇਸ 'ਚ ਫਿਕਸ ਹੋ ਜਾਊਗਾ ਤਾਂ ਕਿ पानी यहाँ से आगे ना जा सके। अंदर भी ऊपर हम लोग वही है, गैस स्टोव लगा रहे हैं एक। लास्ट टाइम हमारे पास गैस नहीं थी, बेसिक एमिनिटीज़ नहीं थी, मेडिसिन नहीं थी, वो सब हम लोगों ने 1 मंथ की फिल करके रख रहे हैं ताकि अगर कोई ऐसी दिक्कत आती है, हमें इमीडिएट ऊपर शिफ्ट होना पड़े तो हमारे पास डे टू डे के लिए थोड़ा सा बच्चों के लिए खाने पीने का सब हो।
ਇਹ ਅਰਬਨ ਐਸਟੇਟ ਫੇਜ਼ 2 ਹੈਗਾ ਤੇ ਤੁਸੀਂ ਦੱਸੋ ਕਿ ਕਿੰਨਾ ਨੁਕਸਾਨ ਹੋਇਆ ਸੀ ਔਰ ਕੀ ਸੋਚ ਕੇ ਇਹ ਆਈਡੀਆ ਕਿੱਥੋਂ ਆਇਆ?
ਦੇਖੋ, ਸਾਡਾ ਲਾਸਟ ਈਅਰ 8 ਤੋਂ 10 ਲੱਖ ਦਾ ਨੁਕਸਾਨ ਹੋ ਗਿਆ ਸੀਗਾ। ਜੇ ਆਪਾਂ ਫਰਨੀਚਰ ਦੀ ਗੱਲ ਕਰੀਏ, ਕੱਪੜਿਆਂ ਦੀ ਗੱਲ ਕਰੀਏ, ਬਲੈਂਕਟਸ ਦੀ ਗੱਲ ਕਰੀਏ, ਕਰਟਨਸ ਦੀ ਗੱਲ ਕਰੀਏ, ਛੋਟਾ ਮੋਟਾ ਬਹੁਤ ਸਮਾਨ ਹੋ ਜਾਂਦਾ ਹੈਗਾ, ਜਿਹੜਾ ਬਾਅਦ 'ਚ ਪਤਾ ਲੱਗਦਾ ਕਿ ਇਹ ਵੀ ਸੀਗਾ, ਇਹ ਵੀ ਸੀਗਾ, ਇਹ ਵੀ ਸੀਗਾ। ਤੇ ਇਸ ਟਾਈਮ ਅਸੀਂ ਇਹੀ ਹੈ ਕਿ ਇਹ ਸਾਨੂੰ ਆਈਡੀਆ ਤਾਂ ਨਾਰੰਗ ਸਾਹਿਬ ਤੋਂ ਹੀ ਆਇਆ ਹੈਗਾ, ਜਿਹੜੇ ਰਿਟਾਇਰਡ ਆਈਏਐਸ ਅਫਸਰ ਹੈ, ਕਿਉਂਕਿ ਉਹਨਾਂ ਨੇ ਇਸ ਤਰ੍ਹਾਂ ਦੀ ਦੀਵਾਰ ਬਣਾਈ ਹੈ। ਉਹਨਾਂ ਦਾ ਤਜਰਬਾ ਹੈ, ਐਕਸਪੀਰੀਅੰਸ ਰਿਹਾ ਹੈਗਾ ਕਿ ਪਹਿਲਾਂ ਉਹਨਾਂ ਦੀ
ਲੋਕੀ ਇਹ ਕਰ ਰਹੇ ਕਿ 8-10 ਹਜ਼ਾਰ ਖਰਚ ਕਰਕੇ ਲੱਖਾਂ ਦਾ ਸਮਾਨ ਬਚਾ ਰਹੇ ਹੈ। ਆਂਟੀ ਜੀ ਨੇ ਇੱਥੇ ਨੇ, ਪਹਿਲੇ ਇੰਨਾ ਪਾਣੀ ਆਂਦਾ ਸੀ ਇੱਥੇ ਕਿ ਹੁਣੇ ਹੀ ਹੋਣੇ ਲੱਗਿਆ?
ਹੁਣ ਹੀ ਆਇਆ, 30 ਸਾਲ ਪਹਿਲਾਂ ਆਇਆ ਇਹ, 30 ਸਾਲ ਤੋਂ ਬਾਅਦ ਪਿਛਲੇ ਸਾਲ ਆਇਆ। ਤੇ ਕੁਝ ਕਰੇ ਨਹੀਂ, ਇਹ ਮਿੱਟੀ ਦਾ ਕੱਢ ਕੱਢ ਕੇ ਵਰਤੀ ਜਾਂਦੇ ਕਿਸਾਨ ਨਦੀ ਚੋਂ, ਨਦੀ ਦੀ ਉਹ ਬਣਾਈ ਨਹੀਂ ਰਹੇ। ਅਗਰ ਨਦੀ ਨੂੰ ਠੀਕ ਕਰ ਦੇਣ, ਸਾਨੂੰ ਇਹ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਉਹ ਪਿੱਛੋਂ ਪਾਣੀ ਜਿਹੜਾ ਘੱਗਰ ਵਗੈਰਾ ਦਾ, ਉਹ ਚ ਪਾ ਦਿੰਦੇ ਆ ਨਦੀ 'ਚ। ਪਿਛਲੇ ਤਾਂ ਬਹੁਤ ਪਾਣੀ ਆਇਆ, ਬਹੁਤ ਪਾਣੀ ਆਇਆ।
ਇਨਸਾਨ, ਕਿਸਾਨ ਔਰ ਐਡਮਿਨਿਸਟ੍ਰੇਸ਼ਨ, ਤਿੰਨਾਂ ਦੀ ਗਲਤੀ ਹੈ।
ਤਿੰਨਾਂ ਦੀ ਗਲਤੀ ਹੈ, ਤਿੰਨਾਂ ਦੀ ਹੀ ਗਲਤੀ ਹੈ।
ਔਰ ਇਸ ਕਰਕੇ ਲੋਕ ਭੁਗਤ ਰਹੇ ਨੇ। ਹਾਂ,
ਸਰਕਾਰ ਇੰਨਾ ਪੈਸਾ ਜੇ ਕਿਸਾਨਾਂ ਉੱਤੇ ਖਰਚ ਰਹੀ ਹੈ, ਐਮਐਸਪੀ ਦੇ ਰਹੀ ਹੈ, ਉਹਨਾਂ ਨੂੰ ਸਾਰੀ ਫੈਸਿਲਿਟੀਜ਼ ਦੇ ਰਹੀ ਹੈ, ਸਿਰਫ ਕੱਲਾ ਬਿਜਲੀ ਬੋਰਡ ਦਾ ਹੀ ਜੇ 15-16 ਹਜ਼ਾਰ ਦਾ ਰਿਬੇਟ ਦਿੱਤੀ ਹੈ ਕਿਸਾਨਾਂ ਨੂੰ, ਤਾਂ ਅਸੀਂ ਤਾਂ ਟੈਕਸ ਪੇਅਰਸ ਹਾਂ, ਅਸੀਂ ਤਾਂ ਇਹ ਚਾਹ ਰਹੇ ਹਾਂ ਕਿ ਕੁਝ ਚਾਹੇ 400-500 ਕਰੋੜ ਪਟਿਆਲਾ ਡਿਸਟ੍ਰਿਕਟ ਦੇ ਉੱਪਰ ਹੀ ਖਰਚ ਕੇ ਜੇ ਪ੍ਰੋਪਰ ਬੰਨ ਬਣਾ ਜਾਂਦੇ, ਤਾਂ ਹੀ ਪਟਿਆਲਾ 1, ਪਟਿਆਲਾ 2 ਦੋਨੋਂ ਹੀ ਸੇਵ ਹੋ ਜਾਂਦਾ। ਬਟ ਸਰਕਾਰ I think bus election ਦੇ ਟਾਈਮ ਹੀ ਐਕਟਿਵ ਹੁੰਦੀ ਹੈ।
ਤੇ ਨਿਰਾਸ਼ਾ ਹੈ ਔਰ ਹੁਣ ਕੋਸ਼ਿਸ਼ ਹੈ ਫਲੱਡ ਗੇਟ ਇੱਥੇ ਆਏਗਾ।
ਇੱਥੇ ਫਲੱਡ ਗੇਟ ਆਏਗਾ ਜੀ, ਉੱਪਰੋਂ ਫਲੱਡ ਗੇਟ ਪਾ ਦਾਂਗੇ।
ਤੇ ਤੁਸੀਂ ਦੇਖ ਸਕਦੇ ਹੋ, ਹੋਰ ਘਰ ਵੀ ਤੁਹਾਨੂੰ ਦਿਖਾਣੇ ਆ, ਪਰ ਇਹ ਤੁਸੀਂ ਦੇਖ ਰਹੇ ਹੋ, ਇਹ ਹੈ ਅਦਿੱਤਿਆ ਔਰ ਅੰਜਨਾ ਦਾ ਘਰ ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਬੜਾ ਕੰਧ ਬਣਾਇਆ ਇੱਥੇ ਤਾਂ ਕਿ ਪਾਣੀ ਅੰਦਰ ਨਾ ਜਾ ਪਾਏ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਪਟਿਆਲਾ, Punjab Tak.